ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ Akali Dal ਦੇ ਅੰਦਰ ਜੋ ਕੁਝ ਹੋ ਵਾਪਰ ਰਿਹਾ ਹੈ, ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਐਕਸ਼ਨ ਪਾਰਟੀ ਦੇ ਅੰਦਰ ਕੀਤੇ ਜਾ ਰਹੇ ਨੇ। ਕੱਲ ਅੱਠ ਬਾਗੀ ਜੋ ਨੇ ਪਾਰਟੀ ਦੇ ਅੰਦਰ, ਜਿਨ੍ਹਾਂ ਦੇ ਵੱਲੋਂ ਬਾਗੀ ਸੁਰ ਚੁੱਕੇ ਗਏ, ਉਹਨਾਂ ਨੂੰ ਪਾਰਟੀ ਵਿਰੁੱਧ ਗਤੀਵਿਧੀਆਂ ਦੇ ਚੱਲਦੇ ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ। Sukhbir Badal ਜੋ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਵਾਲ ਜੋ ਨੇ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਬੇਅਦਬੀ ਦਾ ਮਾਮਲਾ ਜੋ ਹੈ ਉਹ Sukhbir Badal ਹੁਣਾਂ ਦੇ ਲਈ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ। ਹਾਲਾਂਕਿ Sukhbir Badal ਹੁਣਾਂ ਦੇ ਵੱਲੋਂ ਇੱਕ ਪੋਸਟ ਪਾ ਕੇ ਇਸ ਨੂੰ ਲੈ ਕੇ ਸਪਸ਼ਟੀਕਰਨ ਵੀ ਦਿੱਤਾ ਗਿਆ, ਪਰ ਇਸ ਸਭ ਦੇ ਵਿਚਾਲੇ ਇੱਕ ਵੀਡੀਓ ਸਾਹਮਣੇ ਆਈ ਹੈ। France ਤੋਂ ਸ਼੍ਰੋਮਣੀ Akali Dal ਦੇ ਆਗੂ Iqbal Singh Bhatti ਹੁਣਾਂ ਦਾ ਬਿਆਨ ਸਾਹਮਣੇ ਆਇਆ ਹੈ। ਉਹ Sukhbir Badal ਦੇ ਹੱਕ ਦੇ ਵਿੱਚ ਨਿਤਰੇ ਨੇ ਔਰ ਬਾਗੀਆਂ ਨੂੰ ਜਿੱਥੇ ਉਹਨਾਂ ਦੇ ਵੱਲੋਂ ਜੋ ਹੈ ਉਹ ਘੇਰਿਆ ਗਿਆ, ਉੱਥੇ ਹੀ ਗੱਲ ਆਮ ਆਦਮੀ ਪਾਰਟੀ ਦੀ ਕਰ ਲਓ ਤਾਂ ਆਮ ਆਦਮੀ ਪਾਰਟੀ ਨੂੰ ਵੀ ਨਿਸ਼ਾਨੇ ਉੱਤੇ ਲਿਆ ਗਿਆ। ਸੀਐਮ ਮਾਨ ਨੂੰ ਵੀ ਉਹਨਾਂ ਦੇ ਵਾਅਦੇ ਯਾਦ ਕਰਾਉਂਦੇ ਹੋਏ ਇਹ ਅਕਾਲੀ ਲੀਡਰ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Iqbal Singh Bhatti, ਸ਼੍ਰੋਮਣੀ Akali Dal ਯੂਰਪ France ਦੀਆਂ ਜੋ ਸੇਵਾਵਾਂ ਨਿਭਾ ਰਿਹਾ ਮੈਂ ਇਸ ਟਾਈਮ। ਸੋ ਸਾਡੇ ਸਾਰੇ ਯੂਰਪ ਦੇ ਜਿੰਨੇ ਵੀ ਅਹੁਦੇਦਾਰ ਨੇ, ਸਪੋਰਟਰ ਨੇ, ਮੈਂਬਰ ਨੇ, ਸਾਰਿਆਂ ਵੱਲੋਂ ਸਾਂਝੇ ਤੌਰ ਤੇ ਬੇਨਤੀ ਹੈ ਕਿ ਸ਼੍ਰੋਮਣੀ Akali Dal ਦੇ ਵਿੱਚ ਜੋ ਇਸ ਵੇਲੇ ਵਾਵੇਲਾ ਖੜਾ ਹੋ ਰਿਹਾ ਜਾਂ ਖੜਾ ਕੀਤਾ ਜਾ ਰਿਹਾ ਹੈ, ਉਹ ਸਿਰਫ ਤੇ ਸਿਰਫ ਕੁਝ ਬਾਗੀ ਸੁਰਾਂ ਅਪਣਾਉਣ ਵਾਲੇ ਸਾਡੇ ਆਪਣੇ ਹੀ ਨੇਤਾਵਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਜਿਹੜੀ ਇਹ ਗੱਲ ਵਾਰ-ਵਾਰ ਕਹਿੰਦੇ ਨੇ ਕਿ ਪੰਜਾਬ ਦੇ ਲੋਕ ਸੁਖਬੀਰ ਸਿੰਘ ਦੀ ਪ੍ਰਧਾਨਗੀ ਤੋਂ ਖੁਸ਼ ਨਹੀਂ, ਇਹਦੇ ਵਿੱਚ ਕੋਈ ਸੱਚਾਈ ਨਜ਼ਰ ਨਹੀਂ ਆਉਂਦੀ। ਜੇਕਰ ਸੱਚਾਈ ਹੈ ਤੇ ਉਹ ਇਹੋ ਹੀ ਹੈ ਕਿ ਜਿਹੜੇ ਬਾਗੀ ਸੁਰਾਂ ਅਪਣਾਉਣ ਵਾਲੇ ਪੰਦਰਾਂ ਵੀਹ ਬੰਦੇ ਜਾਂ ਤੀਹ ਬੰਦੇ ਨੇ, ਸਿਰਫ ਇਹਨਾਂ ਦੀ ਫੈਲਾਈ ਹੋਈ ਆ ਝੂਠ ਆ। ਪੰਜਾਬ ਦੇ ਲੋਕਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਵਾਂਗ ਹੀ ਪਿਆਰ ਕਰਦੇ ਨੇ, ਕਿਉਂਕਿ ਇਸ ਪਾਰਟੀ ਨੇ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਉਂਦਾ, ਪੰਜਾਬ ਦਾ ਵਿਕਾਸ ਕਰਵਾਇਆ, ਪੰਜਾਬ ਦੇ ਵਿੱਚ ਜਿਹੜੇ ਧਰਮ ਪ੍ਰਚਾਰ ਦੇ ਕੰਮ ਕਰਵਾਏ, ਕਈ ਨਵੇਂ ਸਕੂਲ ਕਾਲਜ ਜਿਹੜੇ ਨਵੇਂ ਖੋਲ੍ਹੇ। ਸੋ ਬਹੁਤ ਸਾਰੇ ਕੰਮ ਨੇ ਜਿਹੜੇ ਅਕਾਲੀ ਸਰਕਾਰ ਨੇ ਕੀਤੇ, ਉਹਨਾਂ ਕੰਮਾਂ ਨੂੰ ਵੀ ਦੇਖਣਾ ਚਾਹੀਦਾ ਹੈ। ਸੋ ਪੰਜਾਬ ਦੀ ਜਨਤਾ ਉਹਨਾਂ ਨੂੰ ਦੇਖ ਰਹੀ ਹੈ। ਸਿਰਫ ਵਕਤੀ ਤੌਰ ਤੇ ਪੰਜਾਬ ਦੇ ਲੋਕਾਂ ਨਾਲ ਜੋ ਖਿਲਵਾੜ ਹੋਇਆ, ਜਿਹਦੇ ਕਰਕੇ ਸ਼੍ਰੋਮਣੀ Akali Dal ਥੋੜ੍ਹਾ ਜਿਹਾ ਨਿਘਾਰ ਵਾਲੇ ਪਾਸੇ ਗਿਆ, ਉਹ ਪੰਜਾਬ ਦੇ ਲੋਕਾਂ ਕਰਕੇ ਨਹੀਂ ਗਿਆ, ਜੋ ਸ਼ਾਤਰ ਦਿਮਾਗ ਰਾਜਨੀਤੀਵਾਨ ਲੋਕ ਨੇ ਉਹਨਾਂ ਵੱਲੋਂ ਗਿਆ, ਕਿਉਂਕਿ ਕੁਛ ਬੇਅਦਬੀਆਂ ਅਕਾਲੀ ਸਰਕਾਰ ਵੇਲੇ ਹੋਈਆਂ ਸਨ, ਲੇਕਿਨ ਅਕਾਲੀ ਸਰਕਾਰ ਨੇ ਕਿਸੇ ਵੀ ਗਲਤ ਬੰਦੇ ਨੂੰ ਜਾਂ ਕਿਸੇ ਬੇਕਸੂਰੇ ਨੂੰ ਫੜ ਕੇ ਜੇਲ੍ਹ 'ਚ ਨਹੀਂ ਸੀ ਡੱਕਿਆ, ਕਿਉਂਕਿ ਬੇਅਦਬੀਆਂ ਦੇ ਦੋਸ਼ੀ ਫੜੇ ਨਹੀਂ ਸਨ ਜਾ ਸਕੇ। ਉਹਨੇ ਬੜੀ ਚਤੁਰਤਾ ਦੇ ਨਾਲ ਇਹ ਕੰਮ ਕੀਤੇ ਸਨ। ਸੋ ਉਸ ਗੱਲ ਦਾ ਫਾਇਦਾ ਉਠਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾ ਕੇ ਕਿ ਵੀ ਮੈਂ ਜਿਹੜੇ ਬੇਅਦਬੀਆਂ ਦੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਾਂਗਾ ਤੇ ਪੰਜਾਬ ਦੇ ਜਿਹੜੇ ਨਸ਼ੇ ਨੇ ਇਹਨਾਂ ਨੂੰ ਮੈਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗਾ। ਸੋ ਪੰਜਾਬ ਦੇ ਲੋਕਾਂ ਨੂੰ ਇਸ ਚੀਜ਼ ਦੀ ਲੋੜ ਸੀ। ਹਰ ਪਰਿਵਾਰ ਦੁਖੀ ਸੀ ਕਿ ਉਹਨਾਂ ਦੇ ਜਿਹੜੀ ਨੌਜਵਾਨ ਪੀੜ੍ਹੀ ਉਹ ਨਸ਼ਿਆਂ ਵੱਲ ਧਕੇਲੀ ਜਾ ਰਹੀ ਹੈ। ਸੋ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਹੱਥ ਪੰਜਾਬ ਦੀ ਵਾਗਡੋਰ ਫੜਾ ਦਿੱਤੀ, ਲੇਕਿਨ ਪੰਜ ਸਾਲ ਉਸਨੇ ਵੀ ਕੁਛ ਨਾ ਕੀਤਾ ਤੇ ਲੋਕ ਜਿਹੜੇ ਉਹ ਠੱਗੇ ਜਿਹੇ ਰਹਿ ਗਏ। ਉਸ ਤੋਂ ਬਾਅਦ ਉਸ ਤੋਂ ਵੀ ਚਾਰ ਗੁਣਾ ਵੱਧ ਕੇ ਜਿਹੜੇ ਵਾਅਦੇ ਕੇਜਰੀਵਾਲ ਤੇ ਭਗਵੰਤ ਮਾਨ ਦੀ ਜੋੜੀ ਨੇ ਪੰਜਾਬ ਦੇ ਵੋਟਰਾਂ ਨਾਲ ਕੀਤੇ, ਪੰਜਾਬ ਦੇ ਲੋਕਾਂ ਨਾਲ ਕੀਤੇ, ਪੰਜਾਬ ਦੇ ਲੋਕਾਂ ਨਾਲ ਖਿਲਵਾੜ ਕੀਤਾ, ਉਸ ਤੋਂ ਵੀ ਕਿਧਰੇ ਵੱਧ ਕਿ ਕੈਪਟਨ ਅਮਰਿੰਦਰ ਸਿੰਘ ਤਾਂ ਪੰਜ ਸਾਲ ਆਪਣੇ ਰਾਜ ਦੇ ਵਿੱਚ ਨਸ਼ਿਆਂ ਤੇ ਕਾਬੂ ਨਹੀਂ ਪਾ ਸਕਿਆ, ਜਦ ਕਿ ਉਹਨੇ ਕਿਹਾ ਸੀ ਮੈਂ ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕਰ ਦਿਆਂਗੇ, ਸਾਡੇ ਹੱਥ ਵਾਗਡੋਰ ਦਿਓ ਪੰਜਾਬ ਦੀ, ਅਸੀਂ ਇੱਕ ਹਫ਼ਤੇ 'ਚ ਨਸ਼ੇ ਖਤਮ ਕਰ ਦਿਆਂਗੇ, ਹਰ ਮਹਿਲਾ ਨੂੰ ਅਸੀਂ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਜਿਹੜਾ ਉਹ ਮਾਇਕ ਸਹਾਇਤਾ ਦੇ ਤੌਰ ਤੇ ਦਿਆਂਗੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਬਹੁਤ ਜਲਦੀ ਫੜ ਕੇ ਲੋਕਾਂ ਦੀ ਕਚਹਿਰੀ 'ਚ ਪੇਸ਼ ਕਰਕੇ ਉਹਨਾਂ ਨੂੰ ਸਜ਼ਾਵਾਂ ਜਿਹੜੀਆਂ ਦਵਾਵਾਂਗੇ। ਸੋ ਪਹਿਲਾਂ ਪੰਜਾਬ ਦੇ ਲੋਕ ਕੈਪਟਨ ਅਮਰਿੰਦਰ ਸਿੰਘ ਮਤਲਬ ਕਾਂਗਰਸ ਦੀ ਸਰਕਾਰ, ਕਾਂਗਰਸ ਵੱਲੋਂ ਠੱਗੇ ਗਏ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਠੱਗੇ ਗਏ। ਇਸ ਕਰਕੇ ਜੇ ਹਾਲਾਤਾਂ ਤੇ ਪੂਰਾ ਗੌਰ ਨਾਲ ਦੇਖੀਏ ਤਾਂ ਸ਼੍ਰੋਮਣੀ Akali Dal ਦਾ ਵੋਟ ਬੈਂਕ ਜਿਹੜਾ ਉਹ ਖਿਸਕਿਆ ਨਹੀਂ, ਉਹਨੂੰ ਖਿਸਕਾਇਆ ਗਿਆ ਬੜੇ ਤਰੀਕੇ ਦੇ ਨਾਲ, ਬੜੇ ਸ਼ਾਤਰ ਚਤੁਰਤਾ ਦੇ ਨਾਲ, ਲੋਕਾਂ ਦੇ ਨਾਲ ਖਿਲਵਾੜ ਕਰਕੇ ਸ਼੍ਰੋਮਣੀ Akali Dal ਨੂੰ ਰਾਜ ਭਾਗ ਤੋਂ ਦੂਰ ਕੀਤਾ ਗਿਆ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਹੁਣ ਭਲੀ ਭਾਂਤ ਜਿਹੜਾ ਸਮਝ ਚੁੱਕੇ ਨੇ। ਹੁਣ ਇਹਨਾਂ ਨੇ ਜਿਹੜੇ ਸ਼੍ਰੋਮਣੀ Akali Dal ਦੇ ਆਪਣੇ ਹੀ ਬਾਗੀ ਸੁਰਾਂ ਅਪਣਾਉਣ ਵਾਲੇ ਕੁਝ ਨੇਤਾ ਨੇ, ਕੁਝ ਲੀਡਰ ਨੇ, ਜਿਨ੍ਹਾਂ ਨੂੰ ਕਿ ਸ਼੍ਰੋਮਣੀ Akali Dal ਨੇ ਬੜਾ ਬੜਾ ਮਾਣ ਬਖਸ਼ਿਆ, ਕਿਸੇ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦਿੱਤੀ, ਕਿਸੇ ਨੂੰ ਰਾਜ ਸਭਾ ਦੇ ਮੈਂਬਰ ਬਣਾਇਆ, ਮਤਲਬ ਕਿ ਹਰ ਇੱਕ ਨੂੰ ਕੁਛ ਨਾ ਕੁਛ ਸਤਿਕਾਰਯੋਗ ਅਹੁਦਾ ਦੇ ਕੇ ਉਹਨਾਂ ਦਾ ਮਾਣ ਦੁਨੀਆ ਦੇ ਵਿੱਚ ਵਧਾਇਆ, ਇਲਾਕੇ 'ਚ ਉਹਨਾਂ ਦਾ ਮਾਣ ਵਧਾਇਆ, ਉਹਨਾਂ ਨੂੰ ਪਾਪੂਲਰ ਕੀਤਾ। ਤੇ ਅੱਜ ਉਹੀ ਬੰਦੇ, ਉਹੀ ਲੀਡਰ ਜਿਹੜੇ ਸ਼੍ਰੋਮਣੀ Akali Dal ਵੱਲੋਂ ਉਤਸ਼ਾਹਿਤ ਕਰਕੇ ਦੁਨੀਆ ਦੇ ਵਿੱਚ ਪੰਜਾਬ ਦੇ ਲੋਕਾਂ 'ਚ ਖੜ੍ਹੇ ਕੀਤੇ ਗਏ ਸਨ, ਉਹੀ ਲੋਕ ਬਾਗੀ ਸੁਰਾਂ ਅਪਣਾ ਕੇ ਸ਼੍ਰੋਮਣੀ Akali Dal ਨੂੰ ਜਿਹੜਾ ਉਹ ਇਸ ਵੇਲੇ ਭੰਡ ਰਹੇ ਨੇ, ਸ਼੍ਰੋਮਣੀ Akali Dal ਦੇ ਵਿੱਚ ਜਿਹੜੀ ਦੁਬਿਧਾ ਪੈਦਾ ਕਰ ਰਹੇ ਨੇ ਤੇ ਨਾਮ ਲੈ ਰਹੇ ਨੇ ਕਿ ਜਿਹੜੀ ਸ਼੍ਰੋਮਣੀ Akali Dal ਦਾ ਪ੍ਰਧਾਨ ਹੈ, ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਕਿ ਲੋਕ ਉਹਦੇ ਤੋਂ ਦੁਖੀ ਨੇ।
ਲੋਕ ਉਹਨਾਂ ਤੋਂ ਦੁਖੀ ਨਹੀਂ ਹੈਗੇ। ਇਹ ਜਿਹੜੇ ਚੰਦ ਲੋਕ ਨੇ, ਇਹ Sukhbir Badal ਤੋਂ ਦੁਖੀ ਨੇ, ਕਿਉਂਕਿ ਉਹ ਇਹਨਾਂ ਦੇ ਆਖੇ ਲੱਗ ਕੇ ਕੋਈ ਅਜਿਹਾ ਕੰਮ ਨਹੀਂ ਕਰਨਾ ਚਾਹੁੰਦਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੋਈ ਨੁਕਸਾਨ ਹੋਵੇ, ਪੰਜਾਬ ਦੇ ਵੋਟਰਾਂ ਦਾ ਨੁਕਸਾਨ ਹੋਵੇ। ਸੋ ਸਾਡੀ ਸਾਰੇ ਯੂਰਪ Akali Dal ਦੇ ਜਿੰਨੇ ਵੀ ਸਾਡੇ ਯੂਰਪ ਪ੍ਰਧਾਨ ਨੇ, ਯੂਰਪ ਯੂਨਿਟ ਦੇ ਪ੍ਰਧਾਨ ਨੇ, ਸਾਰੇ ਦੇਸ਼ਾਂ ਦੇ ਪ੍ਰਧਾਨ ਨੇ, ਜਿਹੜੇ ਮੈਂਬਰ ਨੇ, ਅਹੁਦੇਦਾਰ ਨੇ, ਸਪੋਰਟਰ ਨੇ, ਸਹਿਯੋਗੀ ਨੇ, ਉਹਨਾਂ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਜਿਹੜੀ ਬੇਨਤੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਕਿ ਤੁਸੀਂ ਆਪਣਾ ਜਿਹੜਾ ਕੰਮ ਕਰਦੇ ਹੋ ਕਰੀ ਜਾਓ, ਇਹਨਾਂ ਬਾਗੀ ਸੁਰਾਂ ਅਪਣਾਉਣ ਵਾਲਿਆਂ ਵੱਲ ਨਾ ਦੇਖੋ। ਜਿਹੜਾ ਕੋਈ ਪਾਰਟੀ ਦਾ ਨੁਕਸਾਨ ਜ਼ਰੂਰਤ ਤੋਂ ਜ਼ਿਆਦਾ ਕਰਦਾ, ਉਹਨੂੰ ਬੇਸ਼ੱਕ ਤੁਸੀਂ ਬਾਹਰ ਕਰ ਦਿਓ। ਜਿਵੇਂ ਤੁਸੀਂ ਕੋਰ ਕਮੇਟੀ ਭੰਗ ਕੀਤੀ, ਉਹਦੀ ਵੀ ਅਸੀਂ ਸਾਰਿਆਂ ਨੇ ਸ਼ਲਾਘਾ ਕੀਤੀ, ਪੰਜਾਬ ਦੇ ਲੋਕਾਂ ਨੇ ਵੀ ਸ਼ਲਾਘਾ ਕੀਤੀ ਹੈ। ਸੋ ਜਿਵੇਂ ਤੁਸੀਂ ਦੇਖੋ ਕਿ ਬੀਐਸਪੀ ਨੂੰ ਦੇਖੋ, ਕਿੱਥੇ ਉਹਨਾਂ ਦੀ ਕੁਮਾਰੀ ਮਾਇਆਵਤੀ ਯੂਪੀ ਦੀ ਚਾਰ ਪੰਜ ਵਾਰੀ ਮੁੱਖ ਮੰਤਰੀ ਬਣੀ ਤੇ ਅੱਜ ਉਹ ਪਾਰਟੀ ਕਿੱਥੇ ਬੈਠੀ ਹੈ। ਉਸ ਪਾਰਟੀ ਦੇ ਵਿੱਚ ਤੇ ਬਾਗੀ ਸੁਰਾਂ ਨਹੀਂ ਉੱਠੀਆਂ ਕਿ ਪਾਰਟੀ ਦੀ ਜਿਹੜੀ ਉਹ ਜਿਹੜੀ ਉਹ ਪ੍ਰਧਾਨਗੀ ਜਿਹੜੀ ਉਹ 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 ਤਿਆਗ ਕੇ ਮਾਇਆਵਤੀ ਪਾਸੇ ਹੋ ਜਾਵੇ ਤੇ ਕਿਸੇ ਹੋਰ ਨੂੰ ਪਾਰਟੀ ਦੀ ਵਾਗਡੋਰ। ਐਵੇਂ ਨਹੀਂ ਹੁੰਦਾ। ਪਾਰਟੀਆਂ ਹਾਰਦੀਆਂ ਵੀ ਨੇ, ਜਿੱਤਦੀਆਂ ਵੀ ਨੇ, ਇਹ ਰਾਜਨੀਤੀ ਚੱਲਦਾ ਰਹਿੰਦਾ ਇਹੋ ਜਿਹਾ ਕੰਮ। ਪੰਜਾਬ ਦੇ ਲੋਕਾਂ ਨੂੰ, ਵੋਟਰਾਂ ਨੂੰ ਜੇ ਕਿਸੇ ਦੋ ਪਾਰਟੀਆਂ ਨੇ ਠੱਗ ਕੇ ਵਕਤੀ ਤੌਰ ਤੇ ਸ਼੍ਰੋਮਣੀ Akali Dal ਨੂੰ ਪਿੱਛੇ ਕੀਤਾ ਤੇ ਇਹਦਾ ਮਤਲਬ ਇਹ ਨਹੀਂ ਕਿ ਪਾਰਟੀ ਖਤਮ ਹੋ ਗਈ ਹੈ। ਇਹ ਪਾਰਟੀ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਉਸੇ ਤਰ੍ਹਾਂ ਹੀ ਵਸਦੀ ਹੈ ਜਿਵੇਂ ਪਹਿਲਾਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼੍ਰੋਮਣੀ Akali Dal ਦਾ ਜਿਹੜਾ ਆਧਾਰ ਹੈ ਉਸੇ ਤਰ੍ਹਾਂ ਹੀ ਰਹੇਗਾ। ਪੰਜਾਬ ਦੇ ਲੋਕਾਂ ਨੇ ਵੀ ਚੰਗੀ ਤਰ੍ਹਾਂ ਸਮਝ ਲਿਆ, ਪੰਜਾਬ ਦੇ ਵੋਟਰਾਂ ਨੇ ਵੀ ਚੰਗੀ ਤਰ੍ਹਾਂ ਸਮਝ ਲਿਆ।
ਤਾਂ ਤੁਸੀਂ ਸੁਣਿਆ, Iqbal Singh Bhatti ਹੁਣਾਂ ਦੇ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ Akali Dal ਨੂੰ ਢਾਹ ਲਾਉਣ ਦੇ ਲਈ ਅਜਿਹੀਆਂ ਰਣਨੀਤੀਆਂ ਘੜੀਆਂ ਜਾ ਰਹੀਆਂ ਨੇ, ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ Sukhbir Badal ਨੂੰ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਨਾਲ ਹੀ ਬਗਾਵਤ ਕਰਨ ਵਾਲੇ ਲੀਡਰਾਂ ਨੂੰ ਵੀ ਲੰਮੇ ਹੱਥੀਂ ਲੈਂਦੇ Iqbal Singh Bhatti ਨਜ਼ਰ ਆਏ ਨੇ ਔਰ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਆਪਣੇ ਵਾਅਦੇ ਵੀ ਯਾਦ ਕਰਵਾਏ ਗਏ ਨੇ ਕਿ ਸੱਤਾ ਹਾਸਲ ਕਰਨ ਤੋਂ ਪਹਿਲਾਂ ਬੇਅਦਬੀ ਦਾ ਮਾਮਲਾ ਜੋ ਹੈ ਉਸ ਦੇ ਵਿੱਚ ਇਨਸਾਫ ਦਿਵਾਉਣ ਦੀ ਗੱਲ ਆਖੀ ਗਈ ਸੀ, ਵਾਅਦਾ ਕੀਤਾ ਗਿਆ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਮੁਜਰਮ ਜੋ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ, ਪਰ ਅਜਿਹਾ ਕੁਝ ਹੁੰਦਾ ਵਾਪਰਦਾ ਨਜ਼ਰ ਨਹੀਂ ਆਇਆ। ਹੁਣ ਤਾਂ ਲੰਬਾ ਵਕਫਾ ਹੋ ਗਿਆ ਹੈ ਸੱਤਾ ਦੇ ਉੱਤੇ ਕਾਬਜ਼ ਹੋਏ ਆਮ ਆਦਮੀ ਪਾਰਟੀ ਨੂੰ। ਨਾਲ ਹੀ ਮਹਿਲਾਵਾਂ ਨੂੰ ਜੋ ਵਾਅਦਾ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ ਉਸ ਦੀ ਵੀ ਗੱਲ Iqbal Singh Bhatti ਹੁਣਾਂ ਦੇ ਵੱਲੋਂ ਕੀਤੀ ਗਈ ਹੈ ਔਰ ਬਾਗੀ ਧੜੇ ਦੇ ਲੀਡਰਾਂ ਨੂੰ ਲੈ ਕੇ ਵੀ ਉਹਨਾਂ ਦਾ ਵੱਡਾ ਬਿਆਨ ਜੋ ਹੈ ਉਹ ਸਾਹਮਣੇ ਆਇਆ ਹੈ ਕਿ ਸੱਤਾ ਦਾ ਸੁੱਖ ਮਾਣਿਆ ਹੈ ਔਰ ਉਸ ਤੋਂ ਬਾਅਦ ਹੁਣ ਬਗਾਵਤ ਕੀਤੀ ਜਾ ਰਹੀ ਹੈ ਔਰ Akali Dal ਨੂੰ ਅੰਦਰ ਖਾਤੇ ਹੀ ਢਾਹ ਲਗਾਉਣ ਦੀਆਂ ਇਹਨਾਂ ਲੀਡਰਾਂ ਦੇ ਵੱਲੋਂ ਕੋਸ਼ਿਸ਼ਾਂ ਜੋ ਨੇ ਉਹ ਕੀਤੀਆਂ ਜਾ ਰਹੀਆਂ ਸੀ। ਫਿਲਹਾਲ Iqbal Singh Bhatti ਹੁਣਾਂ ਦੇ ਬਿਆਨ ਉੱਤੇ ਤੁਹਾਡੀ ਰਾਏ, ਤੁਹਾਡੀ ਕੀ ਪ੍ਰਤੀਕਿਰਿਆ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.